ਅੱਜ ਇੱਕ ਇਹੋ ਜਿਹੀ ਬਿਜ਼ਨਸ ਦੀ ਗੱਲ ਸ਼ੁਰੂ ਕਰਾਂਗੇ ਜੋ ਕਿ ਗੁਜਰਾਤ ਦੇ ਓਖਾ ਮੰਡਲ ਰੀਜਨ ਤੋਂ ਸ਼ੁਰੂ ਹੁੰਦੀ ਹੈ ਤੇ ਇਸ ਰੀਜਨ ਵਿੱਚ ਤਿੰਨ ਟਰਾਈਬਲ Community ਪਾਈ ਜਾਂਦੇ ਨੇ, ਰਬਾੜੀਸ ਵਗੈਰਾ ਤੇ ਆਹਿਰ।
Tribal community.
ਤੇ ਇਹਨਾਂ ਇਹ ਟਰਾਈਬਲ ਕਮਿਊਨਿਟੀ ਆਪਣੇ ਘਰਾਂ ਨੂੰ ਸਜਾਉਣ ਲਈ ਅਤੇ ਕੱਪੜੇ ਵਿੱਚ ਕਲਾਕਾਰੀ ਕਰਨ ਲਈ ਮਸ਼ਹੂਰ ਸੀ, ਪਰ ਇਹਨਾਂ ਦੀ ਇਸ ਕਲਾ ਨੂੰ ਅੱਗੇ ਪਹੁੰਚਾਉਣ ਵਾਲਾ ਕੋਈ ਨਹੀਂ ਸੀ। ਤੇ ਇਸ ਵਿੱਚ ਇਹਨਾਂ ਲਈ ਫਰਿਸ਼ਤੇ ਦਾ ਕੰਮ ਕਰਦੀ ਹੈ ਟਾਟਾ ਔਰਗਨਾਈਜੇਸ਼ਨ, ਜਿਹੜੀ ਕਿ ਇਹਨਾਂ ਨੂੰ ਇੱਕ ਪਲੇਟਫਾਰਮ ਦਿੰਦੀ ਹੈ, ਜਿਸ ਨਾਲ ਇਹਨਾਂ ਦੀ ਮਹਿਲਾਵਾਂ ਜੋ ਕਿ ਆਪਣੇ ਘਰਾਂ ਨੂੰ ਸਜਾਉਣ ਦੇ ਨਾਲ ਨਾਲ ਹੋਰਾਂ ਲੋਕਾਂ ਵਾਸਤੇ ਕੱਪੜੇ ਵੀ ਤਿਆਰ ਕਰਦੇ ਨੇ। ਇਹ ਟਾਟਾ ਔਰਗਨਾਈਜੇਸ਼ਨ ਇਹਨਾਂ ਨੂੰ ਇਹੋ ਜਿਹਾ ਪਲੇਟਫਾਰਮ ਦਿੰਦਾ ਹੈ ਜਿਸ ਨਾਲ ਇਹ ਆਪਣੇ ਕੱਪੜਿਆਂ ਨੂੰ ਬਾਹਰ ਵੇਚ ਸਕਦੇ ਹਨ ਅਤੇ ਹੁਣ ਇਹ ਮਹਿਲਾਵਾਂ ਮਿਲ ਜੁਲ ਕੇ ਕੰਮ ਕਰਦੀਆਂ ਹਨ। ਇਸ ਤੋਂ ਸਭ ਤੋਂ ਬੜੀ ਐਗਜ਼ਾਮਪਲ ਨੇ ਇਸ ਦੀ ਸਭ ਤੋਂ ਬੜੀ ਐਗਜ਼ਾਮਪਲ ਨੇ ਲੱਖੂ ਬਹਿਨ, ਜੋ ਕਿ ਬਾਰਾਂ ਸਾਲ ਪਹਿਲਾਂ ਪੱਥਰ ਤੋੜਨ ਦਾ ਕੰਮ ਕਰਦੀ ਸੀ ਅਤੇ ਆਪਣੇ ਪਰਿਵਾਰ ਨੂੰ ਆਪਣੇ ਪਰਿਵਾਰ ਨੂੰ ਸਪੋਰਟ ਕਰਨ ਲਈ ਹੋਰ ਕਈ ਨਿੱਕੇ ਛੋਟੇ ਕੰਮ ਕਰਦੀ ਸੀ। ਪਰ ਇਸ ਦੀ ਜ਼ਿੰਦਗੀ ਤਦ ਬਦਲੀ ਜਦੋਂ ਉਸ ਨੂੰ ਮੌਕਾ ਮਿਲਿਆ ਅਤੇ ਅੱਜ ਉਹ ਮਹੀਨੇ ਦਾ ਪੰਜ ਸੌ ਅਤੇ ਬਾਰਾਂ ਹਜ਼ਾਰ ਰੁਪਏ ਕਮਾ ਰਹੀ ਹੈ। ਅਤੇ ਗੱਲ ਛੋਟੀ ਕਮਾਈ ਦੀ ਨਹੀਂ ਹੈ, ਬਲਕਿ ਇਹ ਕੰਮ ਉਹ ਆਪਣੇ ਘਰ ਦੇ ਕੰਮਾਂ ਦੇ ਨਾਲ ਨਾਲ ਕਰ ਰਹੀ ਹੈ ਅਤੇ ਆਪਣੇ ਬੱਚਿਆਂ ਨੂੰ ਵਧੀਆ ਜ਼ਿੰਦਗੀ ਦੇ ਰਹੀ ਹੈ। ਅਤੇ ਇਸੇ ਤਰ੍ਹਾਂ ਇਸੇ ਮਹਿਲਾ ਮੰਡਲ ਵਿੱਚ ਜੁੜੀ ਮਹਿਲਾ ਲਕਸ਼ਮੀ ਬਾਈ, ਜਿਨ੍ਹਾਂ ਨੇ ਕਦੀ ਬੈਂਕ ਖਾਤਾ ਨਹੀਂ ਖੋਲ੍ਹਿਆ ਸੀ ਅਤੇ ਅੱਜ ਉਹ ਬੰਬੇ ਵਰਗੇ, ਦਿੱਲੀ ਵਰਗੇ ਸ਼ਹਿਰਾਂ ਵਿੱਚ ਘੁੰਮ ਰਹੀ ਹੈ ਅਤੇ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨ ਦੇ ਬਾਰੇ ਸਿੱਖ ਰਹੀ ਹੈ। ਅਤੇ ਇਹਨਾਂ ਦੀ ਔਰਗਨਾਈਜੇਸ਼ਨ ਦਾ ਨਾਮ ਹੈ Okhai Org. ਜੇਕਰ ਤੁਸੀਂ ਇਹਨਾਂ ਦੀ ਕਲਾ ਨੂੰ ਦੇਖੋਗੇ ਜੋ ਕਿ ਇਹਨਾਂ ਨੇ ਕੱਪੜਿਆਂ 'ਚ ਫਿਲਮਾਈ ਹੈ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਅੱਛੀ ਕੁਆਲਿਟੀ, ਇੰਨੀ ਕੁਆਲਿਟੀ ਦੇ ਕੱਪੜੇ ਇਹਨਾਂ ਟਰਾਈਬਲ ਕਮਿਊਨਿਟੀਆਂ ਵੱਲੋਂ ਪਿਛੜੇ ਹੋਏ ਪਿੰਡਾਂ ਵਿੱਚ ਤੋਂ ਆ ਰਹੀ ਹੈ। ਇਸ ਤੋਂ ਸਿੱਖਣ ਨੂੰ ਮਿਲਦਾ ਕਿ ਜੇ ਤੁਹਾਡੇ ਕੋਲ ਪਲੇਟਫਾਰਮ ਹੈ ਤਾਂ ਤੁਸੀਂ ਵੀ ਬਹੁਤ ਕੁਛ ਕਰ ਸਕਦੇ ਹੋ।